Jasvinder Singh Bitta ਵੱਲੋਂ YouTube channel ਤੇ ਸਭ ਦਾ ਸਵਾਗਤ। ਗੱਲ ਕਰਦੇ ਹਾਂ ਰਾਮਦੇਵ ਵੱਲੋਂ ਗੁੰਮਰਾਹਕੁਨ ਇਸ਼ਤਿਹਾਰ ਤੇ ਸੁਪਰੀਮ ਕੋਰਟ ਤੋਂ ਮੰਗੀ ਮਾਫੀ, ਖੁਦ ਪਹੁੰਚੇ ਅਦਾਲਤ ਤੇ ਜੱਜਾਂ ਨੇ ਇੱਕ ਗੱਲ ਦੀ ਤਾਰੀਫ ਵੀ ਕੀਤੀ। ਰਾਮਦੇਵ ਤੇ ਬਾਲਾਕ੍ਰਿਸ਼ਨ ਦੋਨੇ ਹੀ ਸਿਖਰਲੀ ਅਦਾਲਤ ਵਿੱਚ ਪਹੁੰਚੇ ਹੈ ਔਰ ਇਸੇ ਦੌਰਾਨ ਸੁਣਵਾਈ ਸ਼ੁਰੂ ਹੋਈ ਤੇ ਰਾਮਦੇਵ ਦੇ ਵਕੀਲ ਨੇ ਆਖਿਆ ਕਿ ਅਸੀਂ ਇਸ਼ਤਿਹਾਰ ਦੇ ਲਈ ਮਾਫੀ ਮੰਗਦੇ ਹਾਂ ਤੇ ਤੁਹਾਡਾ ਹੁਕਮ ਦੇ ਉੱਤੇ ਖੁਦ ਰਾਮਦੇਵ ਅਦਾਲਤ ਵੀ ਆਏ ਨੇ ਔਰ ਗੁੰਮਰਾਹਕੁਨ ਇਸ਼ਤਿਹਾਰ ਦੇ ਮਾਮਲੇ ਦੇ ਵਿੱਚ ਪਤੰਜਲੀ ਆਯੁਰਵੈਦ ਨੂੰ ਸੁਪਰੀਮ ਕੋਰਟ ਨੇ ਝਿੜਕਾਂ ਦਿੱਤੀਆਂ ਤੇ ਯੋਗਾ ਆਗੂ ਰਾਮਦੇਵ ਦੀ ਕੰਪਨੀ ਦੇ MD Acharya Balakrishnan ਨੂੰ ਪੇਸ਼ੀ ਤੇ ਬੁਲਾਇਆ ਗਿਆ ਸੀ। ਅੱਜ ਰਾਮਦੇਵ ਤੇ ਬਾਲਾਕ੍ਰਿਸ਼ਨ ਦੋਨੇ ਸਿਖਰਲੀ ਅਦਾਲਤ ਵਿੱਚ ਪਹੁੰਚਦੇ ਹੈ, ਸੁਣਵਾਈ ਸ਼ੁਰੂ ਹੁੰਦੀ ਹੈ। ਰਾਮਦੇਵ ਦੇ ਵਕੀਲ ਕਹਿੰਦੇ ਆ ਕਿ ਅਸੀਂ ਇਸ ਤਰ੍ਹਾਂ ਦੇ ਇਸ਼ਤਿਹਾਰ ਦੇ ਲਈ ਮਾਫੀ ਮੰਗਦੇ ਹਾਂ, ਤੁਹਾਡੇ ਹੁਕਮ ਦੇ ਉੱਤੇ ਜਿਹੜੇ ਰਾਮਦੇਵ ਨੇ ਉਹ ਅਦਾਲਤ ਵਿੱਚ ਆਏ ਅਤੇ ਪਤੰਜਲੀ ਦੇ ਵਕੀਲ ਨੇ ਆਖਿਆ ਕਿ ਰਾਮਦੇਵ ਖੁਦ ਅਦਾਲਤ ਵਿੱਚ ਆਏ ਹੈ, ਉਹ ਮਾਫੀ ਮੰਗ ਰਹੇ ਹੈ ਤੇ ਤੁਸੀਂ ਇਹਨਾਂ ਦੀ ਮਾਫੀ ਨੂੰ ਰਿਕਾਰਡ ਦੇ ਵਿੱਚ ਦਰਜ ਕਰਨ ਦੀ ਜਿਹੜੀ ਆਗਿਆ ਦਿਓ। ਰਾਮਦੇਵ ਦੇ ਵਕੀਲ ਨੇ ਇਹ ਵੀ ਆਖਿਆ ਕਿ ਅਸੀਂ ਅਦਾਲਤ ਤੋਂ ਭੱਜ ਨਹੀਂ ਰਹੇ ਔਰ ਇਹ ਕੁਝ ਪੈਰਾਗ੍ਰਾਫ ਉਹਨਾਂ ਨੇ ਆਖਿਆ ਕਿ ਕਿਉਂ ਤੇ ਕਿਵੇਂ ਵਧਾ ਚੜ੍ਹਾ ਕੇ ਦਿੱਤਾ ਗਿਆ, ਇਹਦੇ ਲਈ ਉਹ ਹੱਥ ਜੋੜ ਕੇ ਇਹ ਕਹਿੰਦੇ ਆ ਕਿ ਅਸੀਂ ਅਦਾਲਤ ਦੇ ਵਿੱਚ ਮੌਜੂਦ ਹਾਂ ਤੇ ਅਦਾਲਤ ਉਹਨਾਂ ਦੀ ਮਾਫੀ ਨੂੰ ਜਿਹੜਾ ਹੈ ਦਰਜ ਕਰ ਸਕਦੀ ਹੈ, ਰਿਕਾਰਡ ਕਰ ਸਕਦੀ ਹੈ। ਪਤੰਜਲੀ ਦੇ ਵਕੀਲ ਨੇ ਗੁੰਮਰਾਹਕੁਨ ਇਸ਼ਤਿਹਾਰ ਨੂੰ ਲੈ ਕੇ ਉਹਨਾਂ ਨੇ ਆਖਿਆ ਕਿ ਸਾਡੇ ਮੀਡੀਆ ਵਿਭਾਗ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਦੀ ਜਿਹੜੀ ਜਾਣਕਾਰੀ ਨਹੀਂ ਸੀ ਔਰ ਇਸ ਲਈ ਇਸ ਤਰ੍ਹਾਂ ਦਾ ਇਸ਼ਤਿਹਾਰ ਜਿਹੜਾ ਚਲਾ ਗਿਆ ਔਰ ਇਹਦੇ ਉੱਤੇ ਮਾਨਯੋਗ ਜਸਟਿਸ ਜਿਹੜੇ ਅਮਾਨੁੱਲਾ ਸ਼ਾਹ ਤੇ ਜਸਟਿਸ ਹਿਮਾ ਕੋਹਲੀ ਦੀ ਅਦਾਲਤ ਨੇ ਕਿਹਾ ਕਿ ਇਹ ਮੰਨਣਾ ਮੁਸ਼ਕਲ ਹੈ ਕਿ ਤੁਹਾਨੂੰ ਇਸ ਦੀ ਜਾਣਕਾਰੀ ਨਹੀਂ ਸੀ। ਦਰਅਸਲ ਸੁਪਰੀਮ ਕੋਰਟ ਨੇ ਨਵੰਬਰ 2023 ਦੇ ਵਿੱਚ ਪਤੰਜਲੀ ਨੂੰ ਇੱਕ ਹੁਕਮ ਦਿੱਤਾ ਸੀ ਕਿ ਉਹ ਗੁੰਮਰਾਹਕੁਨ ਦਾਅਵੇ ਕਰਨ ਵਾਲੇ ਇਸ਼ਤਿਹਾਰਾਂ ਨੂੰ ਵਾਪਸ ਲੈਣ, ਜੇਕਰ ਅਜਿਹਾ ਨਾ ਕੀਤਾ ਤੇ ਫਿਰ ਅਸੀਂ ਐਕਸ਼ਨ ਲਵਾਂਗੇ। ਔਰ ਇਸੇ ਸਥਿਤੀ ਵਿੱਚ ਪਤੰਜਲੀ ਦੇ ਉੱਤੇ ਹਰ ਗਲਤ ਇਸ਼ਤਿਹਾਰ ਤੇ 1 ਕਰੋੜ ਰੁਪਏ ਦਾ ਜਿਹੜਾ ਫਾਈਨ ਲਾਇਆ ਜਾਏਗਾ। ਜਸਟਿਸ ਅਮਾਨਤੁੱਲਾ ਨੇ ਇਹ ਵੀ ਆਖਿਆ ਕਿ ਰਾਮਦੇਵ ਨੇ ਯੋਗ ਦੇ ਮਾਮਲੇ ਦੇ ਵਿੱਚ ਬਹੁਤ ਚੰਗਾ ਕੰਮ ਕੀਤਾ, ਲੇਕਿਨ ਐਲੋਪੈਥੀ ਦਵਾਈਆਂ ਨੂੰ ਲੈ ਕੇ ਐਸੇ ਦਾਅਵੇ ਕਰਨੇ ਉਹਨਾਂ ਦੇ ਉਹ ਗਲਤ ਨੇ, ਉਹ ਠੀਕ ਨਹੀਂ। ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵਕੀਲ ਨੇ ਆਖਿਆ ਕਿ ਉਹ ਆਪਣੇ ਇਸ਼ਤਿਹਾਰ ਕਰਨ, ਲੇਕਿਨ ਐਲੋਪੈਥੀ ਜਿਹੜੀ ਪੱਧਤੀ ਹੈ ਉਹਦੀ ਬੇਵਜ੍ਹਾ ਆਲੋਚਨਾ ਨਹੀਂ ਹੋਣੀ ਚਾਹੀਦੀ। ਔਰ ਕੇਸ ਦੀ ਸੁਣਵਾਈ ਦੌਰਾਨ ਜਸਟਿਸ ਹਿਮਾ ਕੋਹਲੀ ਨੇ ਕੇਂਦਰ ਸਰਕਾਰ ਦੀ ਵੀ ਖਿਚਾਈ ਕੀਤੀ। ਉਹਨਾਂ ਨੇ ਆਖਿਆ ਕਿ ਸਾਨੂੰ ਹੈਰਾਨੀ ਹੈ ਕਿ ਆਖਰ ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਨੇ ਆਪਣੀਆਂ ਜਿਹੜੀਆਂ ਅੱਖਾਂ ਨੇ ਉਹ ਕਿਉਂ ਬੰਦ ਕੀਤੀਆਂ। ਸੋ ਪਤੰਜਲੀ ਵੱਲੋਂ ਜਿਹੜੇ ਜਾਰੀ ਗੁੰਮਰਾਹਕੁੰਨ ਇਸ਼ਤਿਹਾਰਾਂ ਦੇ ਕੇਸ ਵਿੱਚ ਰਾਮਦੇਵ ਅੱਜ ਸੁਪਰੀਮ ਕੋਰਟ ਵਿੱਚ ਪੇਸ਼ ਹੋਏ। ਉਹਨਾਂ ਦੇ ਨਾਲ ਉਹਨਾਂ ਦੀ ਕੰਪਨੀ ਦੇ MD ਬਾਲਾਕ੍ਰਿਸ਼ਨਨ ਵੀ ਸਨ ਔਰ ਇਸ ਕੇਸ ਦੇ ਵਿੱਚ ਪਤੰਜਲੀ ਨੇ ਮਾਫੀ ਵੀ ਮੰਗੀ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਨਿੱਜੀ ਤੌਰ ਤੇ ਉਹਨਾਂ ਨੂੰ ਅੱਜ ਪੇਸ਼ ਹੋਣਾ ਪਿਆ ਔਰ ਪਤੰਜਲੀ ਆਯੁਰਵੈਦਿਕ ਦੇ ਉੱਤੇ ਗੁੰਮਰਾਹ ਕਰਨ ਵਾਲੇ ਜਿਹੜੇ ਇਸ਼ਤਿਹਾਰ ਹੈ ਉਹ ਜਾਰੀ ਕਰਨ ਦੇ ਮਾਮਲੇ ਦੇ ਵਿੱਚ ਸੁਣਵਾਈ ਚੱਲ ਰਹੀ ਸੀ ਔਰ ਅਦਾਲਤ ਨੇ ਰਾਮਦੇਵ ਤੇ ਕੰਪਨੀ ਦੇ ਜਿਹੜੇ MD ਆ ਬਾਲਾਕ੍ਰਿਸ਼ਨਨ, ਉਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਲਈ ਆਖਿਆ ਸੀ। ਔਰ ਨਾਲ ਹੀ ਪਿਛਲੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਪਤੰਜਲੀ ਵੱਲੋਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਨਾ ਕੀਤੇ ਜਾਣ ਤੇ ਨਾਰਾਜ਼ਗੀ ਵੀ ਪ੍ਰਗਟਾਈ ਔਰ ਸੁਪਰੀਮ ਕੋਰਟ ਦੀ ਨਸੀਹਤ ਤੋਂ ਬਾਅਦ ਪਤੰਜਲੀ ਜਿਹੜੀ ਕੰਪਨੀ ਹੈ ਰਾਮਦੇਵ ਦੀ, ਬਾਲਾਕ੍ਰਿਸ਼ਨਨ ਦੀ, ਉਹਨਾਂ ਨੇ ਮਾਫੀ ਮੰਗੀ ਹੈ ਤੇ ਕੰਪਨੀ ਨੇ ਆਖਿਆ ਕਿ ਸਾਡਾ ਮਕਸਦ ਸਿਰਫ ਇਹ ਸੀ ਕਿ ਦੇਸ਼ ਦੇ ਨਾਗਰਿਕਾਂ ਨੂੰ ਆਪਣੇ ਜਿਹੜੇ ਕੰਪਨੀ ਦੇ ਪਤੰਜਲੀ ਦੇ ਉਤਪਾਦ ਹੈ ਉਹਨਾਂ ਦੀ ਇਸਤੇਮਾਲ ਕਰਦਿਆਂ ਸਿਹਤਮੰਦ ਜੀਵਨ ਦੇ ਲਈ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਤੇ ਇਸ ਤੋਂ ਪਹਿਲਾਂ ਅਦਾਲਤ ਨੇ 27 ਫਰਵਰੀ ਨੂੰ ਪਤੰਜਲੀ ਨੂੰ ਆਖਿਆ ਸੀ ਕਿ ਉਹ ਸਾਰੇ ਜਿੰਨੇ ਵੀ ਇਲੈਕਟ੍ਰੋਨਿਕਸ ਤੇ ਪ੍ਰਿੰਟ ਮੀਡੀਆ ਦੇ ਵਿੱਚ ਇਸ਼ਤਿਹਾਰ ਆ ਰਹੇ ਨੇ ਉਹਨਾਂ ਨੂੰ ਤੁਰੰਤ ਰੋਕੇ ਔਰ ਅਦਾਲਤ ਨੇ ਆਖਿਆ ਕਿ ਇਹਨਾਂ ਇਸ਼ਤਿਹਾਰਾਂ ਤੇ ਆਪੋ ਆਪਣੀਆਂ ਦਵਾਈਆਂ ਨੂੰ ਲੈ ਕੇ ਜਿਹੜੇ ਗਲਤ ਦਾਅਵੇ ਕੀਤੇ ਜਾ ਰਹੇ ਨੇ ਔਰ ਇਸ ਲਈ ਇਸ ਇਸ਼ਤਿਹਾਰ ਨੂੰ ਤੁਰੰਤ ਪ੍ਰਭਾਵ ਨਾਲ ਵਾਪਸ ਲਿਆ ਜਾਵੇ। ਔਰ ਅਦਾਲਤ ਨੇ ਕੇਂਦਰ ਸਰਕਾਰ ਦੀ ਵੀ ਖਿਚਾਈ ਕਰਦਿਆਂ ਆਖਿਆ ਕਿ ਇਹਦੇ ਤੇ ਤੁਸੀਂ ਐਕਸ਼ਨ ਕਿਉਂ ਨਹੀਂ ਲਿਆ, ਤੁਸੀਂ ਕਿਉਂ ਅੱਖਾਂ ਮੀਚ ਕੇ ਰੱਖੀਆਂ। ਔਰ ਅਦਾਲਤ ਨੇ ਵੀ ਆਖਿਆ ਕਿ ਇਹ ਬਹੁਤ ਮੰਦਪੂਰਨ ਗੱਲ ਹੈ ਕਿ ਸਰਕਾਰ ਨੂੰ ਤੁਰੰਤ ਕੁਝ ਐਕਸ਼ਨ ਜਿਹੜਾ ਲੈਣਾ ਚਾਹੀਦਾ ਸੀ। ਔਰ ਇਹ ਮਾਮਲਾ ਬੀਤੇ ਸਾਲ ਨਵੰਬਰ ਦੇ ਵਿੱਚ ਹੋਇਆ ਜਦੋਂ ਸੁਪਰੀਮ ਕੋਰਟ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ। ਉਸ ਅਰਜ਼ੀ ਵਿੱਚ ਕਿਹਾ ਗਿਆ ਕਿ ਪਤੰਜਲੀ ਵੱਲੋਂ ਆਪਣੀਆਂ ਦਵਾਈਆਂ ਦੇ ਬਾਰੇ ਵਿੱਚ ਗਲਤ ਦਾਅਵੇ ਕੀਤੇ ਜਾ ਰਹੇ ਹੈ ਤੇ ਉਹਦਾ ਪ੍ਰਚਾਰ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਵਿੱਚ ਚਲਾਇਆ ਜਾ ਰਿਹਾ, ਐਡਾਂ ਚਲਾਈਆਂ ਜਾ ਰਹੀਆਂ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਐਸੇ ਕਈ ਇਸ਼ਤਿਹਾਰਾਂ ਦਾ ਜਿਹੜਾ ਉਦਾਹਰਣ ਹੈ ਉਹ ਮਾਣਯੋਗ ਸੁਪਰੀਮ ਕੋਰਟ ਨੂੰ ਦਿੱਤਾ, ਜਿਹਦੇ 'ਚ ਐਲੋਪੈਥੀ ਜਿਹੜੀ ਡਾਕਟਰੀ ਪੱਧਤੀ ਹੈ ਤੇ ਇਹ ਇਸ ਤਰ੍ਹਾਂ ਦੇ ਡਾਕਟਰਾਂ ਨੂੰ ਵੀ ਟਾਰਗੇਟ ਕੀਤਾ ਗਿਆ ਸੀਗਾ। ਔਰ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਇਹ ਵੀ ਕਹਿਣਾ ਸੀਗਾ ਕਿ ਆਯੁਰਵੈਦਿਕ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਕੋਈ ਵੀ ਐਸਾ ਵੀ ਕਰਦੀਆਂ ਔਰ ਇਹਦੇ ਵਿੱਚ ਇਸ਼ਤਿਹਾਰਾਂ ਦੇ ਵਿੱਚ ਕਿਹਾ ਗਿਆ ਸੀ ਕਿ ਐਲੋਪੈਥੀ ਜਿਹੜੀ ਪੱਧਤੀ ਦੇ ਤਹਿਤ ਇਲਾਜ ਕਰਨ ਵਾਲੇ ਖੁਦ ਵੀ ਮੌਤ ਦਾ ਸ਼ਿਕਾਰ ਹੋ ਰਹੇ ਹੈ, ਜਦ ਕਿ ਉਹ ਆਧੁਨਿਕ ਇਲਾਜ ਲੈ ਰਹੇ ਨੇ। ਇਸ ਤਰ੍ਹਾਂ ਦੀ ਗੱਲ ਪਤੰਜਲੀ ਨੇ ਕਹੀ ਸੀ। ਸੋ ਅੱਜ ਪਤੰਜਲੀ ਦੇ ਜਿਹੜੇ ਆਗੂ ਨੇ ਰਾਮਦੇਵ, ਜਿਨ੍ਹਾਂ ਦਾ ਯੋਗਾ ਦੇ ਵਿੱਚ ਵੱਡਾ ਯੋਗਦਾਨ ਹੈ, ਤੇ ਉਹਨਾਂ ਦੀ ਕੰਪਨੀ ਦੇ CEO Balakrishnan, ਉਹਨਾਂ ਨੂੰ ਅਦਾਲਤ ਦੇ ਵਿੱਚ ਹੋ ਕੇ ਹਾਜ਼ਰੀ ਲਵਾਉਣੀ ਪਈ, ਮਾਫੀ ਮੰਗਣੀ ਪਈ ਤੇ ਅਦਾਲਤ ਨੇ ਇਹਦੇ ਤੇ ਕੇਂਦਰ ਸਰਕਾਰ ਨੂੰ ਵੀ ਝਾੜ ਪਾਈ ਹੈ ਤੇ ਨਾਲ ਹੀ ਉਹਨਾਂ ਦੀ ਜਿਹੜੀ ਹੈ ਮਾਫੀ ਵੀ ਹੈ ਉਹ ਰਿਕਾਰਡ ਕੀਤੀ ਗਈ ਹੈ। ਸੋ ਇਹ ਸੀ ਪਤੰਜਲੀ ਸੰਬੰਧੀ ਤਾਜ਼ਾ ਜਾਣਕਾਰੀ।